ਤੇ ਇਹਦਾ ਜਿਹੜਾ Title ਹੀ ਦਿੱਤਾ, ਉਹ ਜੈ ਜਵਾਨ ਜੈ ਕਿਸਾਨ ਆ।
ਅਸੀਂ ਹਾਈ ਵੋਲਿਊਮ 'ਤੇ ਕਰਾਂਗੇ ਇਹਦਾ ਕੰਮ ਅਤੇ ਫਿਰ ਉਹਦੀ ਕੋਸਟਿੰਗ ਹੋਰ ਘੱਟ ਆਊਗੀ।
ਜ਼ਮੀਨ ਨਹੀਂ ਜ਼ਮੀਰ ਤਾਂ ਹੈ। ਅਕਸਰ ਇਹ ਸ਼ਬਦ ਉਹਨਾਂ ਲੋਕਾਂ ਦੇ ਮੂੰਹੋਂ ਸੁਣਨ ਨੂੰ ਮਿਲਦੇ ਹਨ ਜੋ ਕਿਸਾਨ ਤਾਂ ਨਹੀਂ, ਲੇਕਿਨ ਕਿਸਾਨੀ ਸੰਘਰਸ਼ ਵਿੱਚ ਆਪਣਾ ਯੋਗਦਾਨ ਜ਼ਰੂਰ ਪਾ ਰਹੇ ਹਨ। ਅਸੀਂ ਤੁਹਾਨੂੰ ਮਿਲਾਉਂਦੇ ਹਾਂ ਕਿ ਚੌਦਾਂ ਸਾਲ ਦੇ ਅੰਮ੍ਰਿਤਸਰ ਦੇ ਵਿੱਚ ਨੌਵੀਂ ਕਲਾਸ 'ਚ ਪੜ੍ਹਦੇ ਬੱਚੇ ਨਾਲ, ਗੁਰਜੋਤ ਨਾਲ, ਜਿਨ੍ਹਾਂ ਵੱਲੋਂ ਇੱਕ ਪਾਵਰ ਬੈਂਕ ਤਿਆਰ ਕੀਤਾ ਗਿਆ ਹੈ ਕਿਸਾਨਾਂ ਦੇ ਲਈ ਕਿ ਉਹਨਾਂ ਨੂੰ ਆਪਸ ਵਿੱਚ ਗੱਲਬਾਤ ਕਰਨ ਲਈ ਮੁਸ਼ਕਲ ਨਾ ਕੁਛ ਆਵੇ, ਪੇਸ਼ ਨਾ ਆਵੇ। ਗੁਰਜੋਤ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਇਹ ਇਹ ਤੁਹਾਡੇ ਖਿਆਲ ਮਨ 'ਚ ਆਇਆ ਕਿਸ ਤਰ੍ਹਾਂ ਹੈ?
ਪਿਛਲੇ ਪੰਜ ਮਹੀਨੇ ਤੋਂ ਹੀ ਲਗਾਤਾਰ ਕਿਸਾਨ ਅੰਦੋਲਨ ਜਾ ਰਹੇ ਸੀ ਅੰਮ੍ਰਿਤਸਰ ਟੋਲ ਪਲਾਜ਼ਾ ਤੇ, ਉੱਥੇ ਵੇਖਿਆ ਕਿ ਕਿਸਾਨਾਂ ਨੂੰ ਬੜੀ ਲੈਗਿੰਗ ਹੈਗੀ ਕਮਿਊਨੀਕੇਸ਼ਨ ਦੀ। ਉਹਨਾਂ ਨੂੰ ਬੜੀ ਮਤਲਬ ਜਿਹੜੀ ਇੱਕ ਦੂਜੇ ਕੰਟੈਕਟ ਨਹੀਂ ਕਰ ਸਕਦੇ ਸੀ। ਇੱਕ ਦੂਜੇ ਨੂੰ ਕਹਿੰਦੇ ਸੀ ਕਿ ਇਧਰ ਫੋਨ ਮਿਲਾ ਦੇ, ਕਦੀ ਮਿਲਦਾ ਵੀ ਨਹੀਂ ਫੋਨ, ਕਿਉਂਕਿ ਰੋਂਗ ਨੰਬਰ ਤੇ ਕਈ ਚੁੱਕਦੇ ਵੀ ਨਹੀਂ ਸੀ ਗਲਤ ਉਹਦੇ ਨੰਬਰ 'ਤੇ। ਅਤੇ ਜਦੋਂ ਮੇਰੀ ਸਕੂਲਿੰਗ ਹੁਣ ਬੈਂਗਲੌਰ ਦੀ ਆ, ਅਤੇ ਮੈਂ ਚਾਹੁੰਦਾ ਕਿ ਮੇਰਾ ਐਜੂਕੇਸ਼ਨ ਕਿੱਦਾਂ ਵੀ ਕਰਕੇ, ਜਿਹੜੀ ਮੇਰੀ ਉਹ ਸਟੱਡੀ ਆ, ਕਿੱਦਾਂ ਵੀ ਕਰਕੇ ਮੈਂ ਆਪਣਾ ਯੋਗਦਾਨ ਦੇ ਸਕਾਂ ਕਿਸਾਨਾਂ ਨੂੰ ਇਹਨਾਂ ਲਈ। ਅਤੇ ਉਹਨਾਂ ਦੇ ਮੇਨ ਜਿਹੜੀ ਬੇਸਿਕ ਹੀ ਉਹਨੂੰ ਪਾਵਰ ਬੈਂਕ ਉਹਨਾਂ ਨੂੰ ਚਾਹੀਦਾ ਸੀ, ਜਿਹੜੇ ਬਾਹਰ ਐਕਸਪੈਂਸਿਵ ਆ, ਬਟ ਉਹਨਾਂ ਨੂੰ ਮੈਂ ਅਫੋਰਡੇਬਲ 'ਚ ਬਣਾ ਕੇ ਦੇ ਦੇ ਰਿਹਾ ਦੇਣਾ ਵੀ ਚਾਹ ਰਿਹਾ।
ਹਰ ਕੰਮ ਦੀ ਸ਼ੁਰੂਆਤ 'ਚ ਮੁਸ਼ਕਲ ਹੁੰਦੀ ਹੈ। ਸ਼ੁਰੂਆਤ 'ਚ ਕਿੰਨੀ ਕੁ ਮੁਸ਼ਕਲ ਆਈ ਤੁਹਾਨੂੰ ਇਹ ਜੋ ਪਾਵਰ ਬੈਂਕ ਬਣਾਉਣ 'ਚ?
ਸਟਾਰਟਿੰਗ ਜਿੱਦਾਂ ਆਰ ਐਨ ਡੀ ਸੀ, ਸਾਨੂੰ ਪਤਾ ਨਹੀਂ ਇਹਦੀ ਕੇਸਿੰਗ ਕਿੱਦਾਂ ਕਰਨੀ ਸੀ, ਅਤੇ ਉਹਦੇ ਆਰ ਐਨ ਡੀ ਵੀ ਸਾਨੂੰ ਇੱਕ ਹਫ਼ਤਾ ਲੱਗਿਆ ਉਹਦਾ, ਉਹਦੀ ਮੁਸ਼ਕਿਲ ਹੈ, ਬਟ ਬਾਅਦ 'ਚੋਂ ਹੁਣ ਈਜ਼ੀ ਹੋ ਗਿਆ ਉਹਦਾ ਅਤੇ ਇੱਕ ਦੇ ਚਾਹੇ ਦੋ ਪ੍ਰਿਪੇਅਰ ਕਰ ਲੈਂਦੇ ਹਾਂ।
ਤੇ ਬਾਕੀ ਪਾਵਰ ਬੈਂਕ ਦੇ ਮੁਕਾਬਲੇ ਕਿਸ ਤਰ੍ਹਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨਾਲੋਂ ਜ਼ਿਆਦਾ ਅੱਛਾ ਜਾਂ ਕਿਸਾਨਾਂ ਲਈ ਠੀਕ ਰਹੇਗਾ? ਕਿਸ ਤਰ੍ਹਾਂ ਵੀ ਖਤਰਾ ਤਾਂ ਨਹੀਂ ਇਹਦੇ ਵਿੱਚ?
ਜਿੱਦਾਂ ਲੇਟੈਸਟ ਟੈਕਨੋਲੋਜੀ ਜਿਹੜੀ ਆ ਰਹੀ ਆ, ਉਹ ਲਿਥੀਅਮ ਪੋਲੀਮਰ ਬੈਟਰੀਜ਼ ਆ, ਜਿਹੜੀ ਕਿ ਹੁਣ ਰਿਸਕਿੰਗ ਵਿੱਚ ਵੀ ਆਉਂਦੀ, ਉਹਦੀ ਮਿੱਥ ਆਉਂਦੀ ਆ ਕਿ ਉਹ ਰਿਸਕਿੰਗ ਹੈ ਬਹੁਤ, ਬਟ ਇਹ 'ਚ ਜਿਹੜੀ ਯੂਜ਼ ਕੀਤੀ ਆ ਇੰਟਰਨਲ ਵਿੱਚ ਲਿਥੀਅਮ ਇਓਨ ਆ, ਜਿਹੜੀ ਕਿ ਉਹਨਾਂ ਨੂੰ ਪਤਾ ਉਹਦੇ ਅੰਦਰ ਕਿੰਨੀ ਸਟਰੈਂਥ ਆ ਅਤੇ ਵਧੀਆ ਵੀ ਆ। ਅਤੇ ਇਹਦੀ ਕੇਸਿੰਗ ਜਿਹੜੀ ਪੀ ਵੀ ਸੀ ਪਾਈਪ ਆ, ਹੁਣ ਜਿਹੜੀ ਨੋਰਮਲੀ ਵਧੀਆ ਵੀ ਆ ਅਤੇ ਉਹਦੀ ਸਟਰੈਂਥਿੰਗ ਵੀ ਆ। ਅਤੇ ਇਹਦਾ ਜਿਹੜਾ Title ਹੀ ਦਿੱਤਾ, ਉਹ ਜੈ ਜਵਾਨ ਜੈ ਕਿਸਾਨ ਆ, ਮਤਲਬ ਜਵਾਨ ਦੀ ਮਜ਼ਬੂਤੀ ਅਤੇ ਕਿਸਾਨ ਦਾ ਹੌਸਲਾ ਅਤੇ ਸਟਰੈਂਥ।
ਸੋ ਇਸ ਬੇਟੇ ਦੇ ਪਿਤਾ ਵੀ ਨਾਲ ਸਨ, ਉਹਨਾਂ ਨੇ ਕੀ ਨਾਂ ਤੁਹਾਡਾ ਜੀ ਪਹਿਲਾਂ?
ਹਾਂਜੀ, ਮੇਰਾ ਨਾਮ ਰੋਸ਼ਨ ਸਿੰਘ ਹੈ ਜੀ। ਹਾਂਜੀ।
ਰਣਜੀਤ ਜੀ, ਕਿੰਨਾ ਕੁ ਮਾਣ ਹੈ ਕਿ ਬੱਚੇ ਤੇ ਕਿ ਜਿੱਦਾਂ ਕਿਸਾਨੀ ਅੰਦੋ- ਅੰਦੋਲਨ ਵਿੱਚ ਇਸ ਤਰ੍ਹਾਂ ਹਿੱਸਾ ਪਾ ਰਿਹਾ?
ਕਿਸਾਨੀ ਅੰਦੋਲਨ 'ਚ ਹਿੱਸਾ ਪਾ ਰਹੇ, ਬਹੁਤ ਵਧੀਆ ਜੀ, ਖੁਸ਼ੀ ਦੀ ਗੱਲ ਆ ਅਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਹੋਰ ਜਾ ਕੇ ਅੱਗੇ ਜਾ ਕੇ ਹੋਰ ਸੇਵਾ ਕਰੇ ਅਤੇ ਇਹਨੂੰ ਨਾਲ ਅਸੀਂ ਮੈਂ ਤਾਂ ਹੀ ਨਾਲ ਰੱਖਦਾ ਕਿ ਕਿਸਾਨਾਂ ਕੋਲ ਜਾਂਦੇ ਹਾਂ, ਕਿਤੇ ਵੀ ਜਾਂਦੇ ਨਾ ਕਿਤੇ ਇਹੋ ਜਿਹੀ ਜਗ੍ਹਾ 'ਤੇ, ਅਤੇ ਖਾਸ ਕਰਕੇ ਇਹਨੂੰ ਮੈਂ ਜ਼ਰੂਰ ਜਿੱਦਾਂ ਇਹਦੇ ਬਰਥਡੇ ਵਾਲੇ ਦਿਨ ਕਿਤੇ ਪਿੰਗਲਵਾੜੇ ਆਪਾਂ ਲੈ ਕੇ ਜਾਣਾ ਅਤੇ ਉਹਨਾਂ ਨੂੰ ਅਹਿਸਾਸ ਦਿਵਾਉਣਾ ਚਾਹੀਦਾ, ਜਿੱਦਾਂ ਕਿ ਮਤਲਬ ਬੱਚੇ ਨੂੰ ਬਚਪਨ ਤੋਂ ਸੈਂਸਟਿਵ ਬਣਾਉਣਾ, ਉਹਨੂੰ ਸੈਂਸਟੀਵਿਟੀ ਉਹਦੇ ਅੰਦਰ ਪੈਦਾ ਕਰਨੀ ਸਮਾਜ ਦੇ ਪ੍ਰਤੀ, ਆਪਣੇ ਆਲੇ ਦੁਆਲੇ, ਆਪਣੇ ਜਿਹੜੀ ਜਿਹੜੀ ਚੰਗੇ ਮਾੜੀ ਹਰ ਚੀਜ਼, ਦੋਵੇਂ ਚੀਜ਼ ਪਤਾ ਹੋਣਾ ਚਾਹੀਦਾ ਬੱਚੇ ਨੂੰ ਬਚਪਨ ਤੋਂ, ਮਤਲਬ ਕਿ ਜਦੋਂ ਹੋਸ਼ ਸੰਭਾਲਦਾ ਉਹਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਖੁਸ਼ੀ ਗਮੀ, ਮਤਲਬ ਦੋਵੇਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ। ਉਹ ਚੀਜ਼ ਦਿਖਾਉਂਦੇ ਸੀ ਅਤੇ ਉਹ ਕਿਤੇ ਨਾ ਕਿਤੇ ਜਾ ਕੇ ਇਹਨੇ ਨੋਟ ਕੀਤੀ ਜਾ ਕੇ ਉਹਨਾਂ ਦੀ ਗੱਲ। ਜਦੋਂ ਇਹਨੂੰ ਮੈਂ ਕਿਸਾਨਾਂ ਕੋਲ ਲੈ ਕੇ ਜਾਂਦਾ ਹੁੰਦਾ ਸੀ ਕਿ ਇਹਨਾਂ ਦੀ ਸਭ ਤੋਂ ਵੱਡੀ ਮੇਨ ਜਿਹੜੇ ਇਹਨਾਂ ਦੀ ਪ੍ਰੋਬਲਮ ਆ ਰਹੀ, ਕਨੈਕਟੀਵਿਟੀ ਇਸ਼ੂ ਆ ਰਿਹਾ ਇਹਨਾਂ ਨੂੰ, ਕਿ ਸਾਨੂੰ ਜਿਹੜੀ ਮੋਬਾਈਲ ਜਿਹੜੇ ਬੈਟਰੀ ਡਾਊਨ ਹੋ ਜਾਂਦੀ ਹੈ, ਜੇ ਘਰੋਂ ਨਿਕਲਦੇ ਟਰੈਵਲ ਕਰਦੇ ਆ ਅਤੇ ਉਹ ਬੈਟਰੀ ਇਹਨਾਂ ਦੀ ਇਹ ਹੋ ਜਾਂਦੀ, ਅਤੇ ਫਿਰ ਕਿਸੇ ਨਾ ਕਿਸੇ ਦਾ ਫੋਨ, ਇੱਕ ਦੂਜੇ ਦਾ ਫੋਨ ਲੈ ਕੇ ਮੰਗ ਕੇ ਇਹਨਾਂ ਨੂੰ ਫੋਨ ਕਰਨਾ ਪੈਂਦਾ ਕਿਸਾਨਾਂ ਨੂੰ। ਪਲੱਸ ਨੋਰਮਲ ਵੀ ਜਦੋਂ ਦੇਖਦੇ ਸੀ, ਇਹਦੇ ਮਾਮੇ ਲੈ ਕੇ ਜਾਂਦੇ ਸੀ, ਜਿੱਦਾਂ ਮਿੱਲ 'ਚ ਕਮਾਦ ਕਮੂਦ ਲੈ ਕੇ ਜਾਂਦੇ ਸੀ ਪਹਿਲੋਂ, ਕਿਸਾਨ ਅੰਦੋਲਨ ਤੋਂ ਪਹਿਲਾਂ ਦੀ ਗੱਲ ਆ, ਅਤੇ ਉਹ ਵੀ ਦੋ ਦੋ ਤਿੰਨ ਤਿੰਨ ਦਿਨ ਉਹਨਾਂ ਨੂੰ ਲੱਗ ਜਾਂਦੇ ਸੀ ਮਿੱਲ ਦੇ ਬਾਹਰ, ਅਤੇ ਘਰੋਂ ਚਾਦਰ ਕੰਬਲ ਕੋਈ ਲੈ ਕੇ ਜਾਂਦੇ ਹੁੰਦੇ ਸੀ, ਅਤੇ ਉਹ ਦੋ ਦੋ ਤਿੰਨ ਦਿਨ ਫੋਨ ਨਹੀਂ ਲੱਗਦਾ ਹੁੰਦਾ ਉਹਨਾਂ ਦਾ, ਅਤੇ ਕਿ ਕਿਸੇ ਅਨਨੋਨ ਨੰਬਰ ਤੋਂ ਕਦੀ ਫੋਨ ਕਰ ਕਰ ਕਰਕੇ ਦੱਸਦੇ ਹੁੰਦੇ ਸੀ ਕਿ ਅਸੀਂ ਠੀਕ ਠਾਕ ਹਾਂ, ਕੋਈ ਨਹੀਂ ਆ ਜਾਂਗੇ ਕੱਲ੍ਹ ਤੱਕ। ਅਤੇ ਉਹ ਵੀ ਚੀਜ਼ ਇਹਨੇ ਇਹਦੇ ਮਨ 'ਚ ਕਿਤੇ ਹੈਗੀ ਸੀ। ਕਿਸਾਨ ਅੰਦੋਲਨ ਜ਼ਿਆਦਾ ਇਹਨੂੰ ਆ ਗਈ ਕਿ ਨਹੀਂ ਹੁਣ ਇਹ ਜਿਹੜਾ ਇਹ ਚੱਲ ਰਿਹਾ, ਇਹ ਇਹ ਜਿਹੜਾ ਦੁਬਾਰਾ ਇਹੋ ਜਿਹੀ ਚੀਜ਼ ਨਹੀਂ ਆਉਣੀ, ਲਹਿਰ ਉੱਠੀ ਹੈ, ਅਤੇ ਇਹਦੇ ਵਿੱਚ ਕੁਛ ਕਰਨਾ ਚਾਹੁੰਦਾ ਸੀ ਕਿ ਮੈਂ ਜਾ ਕੇ ਕੁਛ ਵੱਧ ਤੋਂ ਵੱਧ ਕੁਛ ਕਰਾਂ। ਅਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ, ਵੇਖੋ ਹੁਣ ਜਿਹੜਾ ਰੋਅ ਮਟੀਰੀਅਲ ਸਾਨੂੰ ਥੋੜ੍ਹਾ ਕੁਛ ਪੈ ਰਿਹਾ, ਮਹਿੰਗਾ ਪੈ ਰਿਹਾ, ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ ਸਾਨੂੰ ਰੋਅ ਮਟੀਰੀਅਲ ਜੇ ਸਸਤਾ ਸਾਨੂੰ ਮਿਲ ਜਾਂਦਾ ਅਤੇ ਹੋਰ ਅਸੀਂ ਇਹਨੂੰ ਇਹਨੂੰ ਵਧਾਵਾਂਗੇ ਕਿ ਕਿਸਾਨਾਂ ਤੱਕ, ਮਤਲਬ ਹਰ ਟਰੋਲੀ ਤੱਕ ਅਸੀਂ ਚਾਹੁੰਦੇ ਕਿ ਸਾਡੀ ਸਾਡਾ ਮੇਨ ਟਾਰਗੇਟ ਹੈਗਾ ਕਿ ਜਿਹੜੀ ਇੱਕ ਟਰੋਲੀ ਜਾਂਦੀ, ਹਰ ਟਰੋਲੀ 'ਚ ਇੱਕ ਪਾਵਰ ਬੈਂਕ ਸਾਡਾ ਹੋਵੇ। ਹਾਂਜੀ।
ਹੁਣ ਤੱਕ ਤੁਸੀਂ ਕਿੰਨੇ ਪਾਵਰ ਬੈਂਕ ਕਿਸਾਨਾਂ ਨੂੰ ਦੇ ਚੁੱਕੇ ਹੋ?
ਹੁਣ ਤੱਕ ਅਰਾਊਂਡ ਅਠਾਰਾਂ ਤੋਂ ਵੀਹ ਦੇ ਚੁੱਕੇ ਆ ਜੀ, ਅਤੇ ਹੋਰ ਅਸੀਂ ਤਿਆਰ ਕਰ ਰਹੇ ਹਾਂ, ਅਜੇ ਤਿਆਰੀ ਚੱਲ ਰਹੀ ਹੈ ਜੀ। ਇਹ ਇਸ ਹਫਤੇ 'ਚ ਅਸੀਂ ਚਾਰ ਪੰਜ ਹੋਰ ਕਰ ਲਾਂਗੇ ਤਿਆਰ ਇਸ ਹਫਤੇ ਦੇ ਐਂਡ ਤੱਕ, ਹਾਂਜੀ, ਸ਼ਨੀ ਐਤਵਾਰ ਤੱਕ।
ਕੀ ਤੁਸੀਂ ਦਿੱਲੀ ਦੇ ਜਾਂ- ਜਾਂਦੇ ਹੋ ਕਿਸਾਨਾਂ ਨੂੰ ਦੇ ਰਹੇ ਪਾਵਰ ਬੈਂਕ?
ਅਤੇ ਅੱਗੇ ਨਹੀਂ, ਇੱਥੋਂ ਅਸੀਂ ਕੀ ਕਰਦੇ ਹਾਂ, ਦਿੱਲੀ ਦੋ ਵਾਰ ਤਾਂ ਮੈਂ ਜਾ ਕੇ ਆ ਗਿਆ, ਅਤੇ ਹੁਣ ਅਸੀਂ ਕੀ ਕਰਦੇ ਹਾਂ, ਸਾਨੂੰ ਮੈਂ ਇਹਨਾਂ ਦੇ WhatsApp group ਨਾਲ ਵੀ ਜੁੜਿਆ ਹੋਇਆ ਕਿਸਾਨਾਂ ਦੇ, ਅਤੇ ਸਾਨੂੰ ਇੱਥੋਂ ਪਤਾ ਲੱਗ ਜਾਂਦਾ ਕਿ ਕਿਹੜੀ ਟਰੋਲੀ ਕ੍ਰੋਸ ਕਰਨੀ ਹੈ ਜੰਡਿਆਲੇ ਟੋਲ ਤੋਂ। ਉਹ ਸਾਨੂੰ ਇੱਕ ਦਿਨ ਪਹਿਲਾਂ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਹੈ, ਅਤੇ ਉਹਨਾਂ ਨੂੰ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਟਰਾਲੀ ਵਾਲੇ ਨੂੰ ਪੁੱਛ ਕੇ ਕਿ ਤੁਹਾਡੇ ਕੋਲ ਪਾਵਰ ਬੈਂਕ ਹੈਗਾ, ਜੇ ਨਹੀਂ ਹੈਗਾ ਤਾਂ ਤੁਸੀਂ ਆਹ ਸਾਡੇ ਕੋਲ ਲੈ ਜਾਓ ਪਾਵਰ ਬੈਂਕ, ਕਿ ਅੱਗੇ ਤੁਹਾਨੂੰ ਕਨੈਕਟੀਵਿਟੀ ਪ੍ਰੋਬਲਮ ਨਾ ਆਵੇ, ਕਿਉਂਕਿ ਕੋਈ ਵੀ ਟਰਾਲੀ ਜਾਂਦੀ ਉਹਨੂੰ ਦਸ ਤੋਂ ਬਾਰਾਂ ਘੰਟੇ ਲੱਗਦੇ ਲੱਗਦੇ ਆ। ਟਰਾਲੀ ਨੇ ਹੌਲੀ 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 ਚੱਲਣਾ ਹੁੰਦਾ, ਤੀਹ ਤੀਹ ਚਾਲੀ ਦੀ ਸਪੀਡ ਹੁੰਦੀ ਮੈਕਸੀਮਮ ਟਰਾਲੀ ਦੀ। ਅਤੇ
ਕਿੰਨੀ ਕਿੰਨੀ ਕੋਸਟ ਆਉਂਦੀ ਇਹਦੇ ਪਾਵਰ ਬੈਂਕ ਬਣਾਉਣ ਤੇ?
ਇਹਦੀ ਅਰਾਊਂਡ ਹੁਣ ਸਾਢੇ ਚਾਰ ਸੌ ਆ ਰਹੀ ਹੈ ਜੀ ਸਾਨੂੰ। ਹਾਂਜੀ, ਅਤੇ ਜੇ ਅਸੀਂ ਹਾਈ ਵੋਲਿਊਮ 'ਤੇ ਕਰਾਂਗੇ ਇਹਦਾ ਕੰਮ ਤਾਂ ਫਿਰ ਉਹਦੀ ਕੋਸਟਿੰਗ ਹੋਰ ਘੱਟ ਆਊਗੀ। ਹਾਂਜੀ, ਫਿਰ ਅਸੀਂ ਆਮ ਲੋਕਾਂ ਨੂੰ ਚਾਹੁੰਦੇ ਕਿ ਜਿਹੜੇ ਕਿਸਾਨਾਂ ਦੇ ਨਾਲ ਨਾਲ ਹੋਰ ਲੋਕ ਹੈਗੇ ਜਿਨ੍ਹਾਂ ਦੇ ਕਰੋਨਾ ਕਰਕੇ ਆ, ਵੈਸੇ ਵੀ ਜੀ ਡੀ ਪੀ ਡਾਊਨ ਜਾ ਰਹੀ ਪੂਰੇ ਪੂਰੇ ਦੇਸ਼ ਦੀ, ਉਹਨਾਂ ਕਰਕੇ ਲੋਕਾਂ ਦੇ ਕੰਮ ਧੰਦੇ ਲੋਕੀ ਬਹੁਤ ਇਹ ਹੋਏ ਆ, ਅਤੇ ਕਈਆਂ ਦੀ ਸੈਲਰੀ ਵੀ ਘੱਟ ਘਟਾਈਆਂ ਵਾ ਜਿਹੜੀ ਪ੍ਰਾਈਵੇਟ ਕੰਪਨੀਆਂ ਨੇ, ਅਤੇ ਉਹ ਚੀਜ਼ਾਂ ਉਹ ਵੀ ਅਫੋਰਡ ਅਫੋਰਡੇਬਿਲਟੀ ਲੈ ਸਕੀਏ ਵੱਧ ਤੋਂ ਵੱਧ, ਇਹ ਵੀ ਸਾਡਾ ਟਾਰਗੇਟ ਹੈ। ਹਾਂਜੀ।
ਤੇ ਕਦੋਂ ਤੱਕ ਇਸ ਤਰ੍ਹਾਂ ਕਿਸਾਨਾਂ ਨੂੰ ਐਸਾ ਪਾਵਰ ਬੈਂਕ ਮੁਹੱਈਆ ਕਰ- ਕਰਾਉਂਦੇ ਰਹੋਗੇ?
ਜਿੰਨੇ ਚਿਰ ਸਾਰਾ ਕੁਝ ਜਿੰਨੇ ਚਿਰ ਤੱਕ ਨਾ ਹੋ ਜਾਣ, ਮਤਲਬ ਸਾਨੂੰ ਉਹ ਆਉਂਦੀ ਕਿ ਖੁਸ਼ੀ ਮਿਲਦੀ ਹੈ ਕਿ ਜਦੋਂ ਕੁਛ ਕਰਕੇ ਨਾ, ਜਦੋਂ ਇੱਕ ਹੁੰਦੇ ਨਾ ਕਿ ਆਪਣੇ ਘਰ ਜਾ ਕੇ, ਵਾਪਸ ਘਰ ਜਾ ਕੇ ਜਦੋਂ ਆਪਣੇ ਆਪ ਨੂੰ ਸ਼ੀਸ਼ੇ ਦੇਖੀਦਾ ਤਾਂ ਉਦੋਂ ਉਹ ਪ੍ਰਾਊਡ ਫੀਲ ਹੋਣਾ ਚਾਹੀਦਾ ਕਿ ਉਹ ਚੀਜ਼ ਅਸੀਂ ਚਾਹੁੰਦੇ ਹਾਂ ਕਿ ਘਰ ਜਾ ਕੇ ਸਾਨੂੰ ਲੱਗੇ ਕਿ ਅਸੀਂ ਚੰਗਾ ਕੋਈ ਕੰਮ ਕਰਕੇ ਆਏ ਹਾਂ, ਕਿ ਇਹ ਘਰ ਉਹੋ ਜਿਹਾ ਕੰਮ ਨਾ ਕਰਕੇ ਜਾਓ ਕਿ ਜਿਹਦਾ ਸਾਨੂੰ ਅੰਦਰ ਅੰਦਰ ਗਿਲਟੀ ਫੀਲ ਹੋਵੇ ਕਿ ਅਸੀਂ ਗਲਤ ਕੰਮ ਕਰਕੇ ਆਏ ਹਾਂ, ਅਤੇ ਉਹ ਉਹ ਭਾਵਨਾ ਲੈ ਕੇ ਚੱਲ ਰਹੇ ਹਾਂ ਜੀ। ਜੀ।
ਸੋ ਇਹ ਸਨ ਗੁਰਜੋਤ ਸਿੰਘ ਤੇ ਉਹਨਾਂ ਦਾ ਪਿਤਾ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਜੋ ਪਾਵਰ ਬੈਂਕ ਬਣਾਇਆ ਜਾ ਰਿਹਾ, ਚਾਹੇ ਉਹਦੀ ਕੋਸਟ ਸਾਢੇ ਚਾਰ ਸੌ ਰੁਪਏ ਆ ਰਹੀ ਹੈ, ਲੇਕਿਨ ਉਹ ਕਿਸਾਨਾਂ ਨੂੰ ਇਹ ਪਾਵਰ ਬੈਂਕ ਫ੍ਰੀ ਦੇ ਰਹੇ ਹਨ। ਸੋ ਇਹ ਜ਼ਰੂਰਤ ਹੈ ਕਿਸੇ ਸੰਸਥਾ ਨੂੰ ਇਹੋ ਜਿਹੇ ਅ, ਕਹਿ ਲਈਏ ਕਿ ਲੋਕਾਂ ਦਾ ਹੱਥ ਫੜਨ ਦੀ, ਤਾਂ ਕਿ ਜੋ ਬਲਕ ਵਿੱਚ ਇਹ ਜੋ ਪਾਵਰ ਬੈਂਕ ਜ਼ਿਆਦਾ ਬਣਾ ਸਕਣ ਅਤੇ ਕਿਸਾਨਾਂ ਨੂੰ ਹੋਰ ਵੱਧ ਤੋਂ ਵੱਧ ਪਾਵਰ ਬੈਂਕ ਮੁਹੱਈਆ ਕਰਾ ਸਕਣ। ਕੈਮਰਾਮੈਨ ਦੀਪਕ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।